ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੁਲਤਾਨ ਦੇ ਪੀਰਾਂ ਨਾਲ ਵਿਚਾਰ ਚਰਚਾ ਕਰਨ ਦਾ ਮਨ ਬਣਾ ਕੇ ਮੁਲਤਾਨ ਸ਼ਹਿਰ ਦੇ ਬਾਹਰ ਜਾ ਡੇਰਾ ਲਾਇਆ। ਜਦੋਂ ਮੁਲਤਾਨ ਦੇ ਪੀਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਗੁਰੂ ਜੀ ਨੂੰ ਇੱਕ ਕਟੋਰਾ ਦੁੱਧ ਨਾਲ ਨੱਕੋ ਨੱਕ ਭਰਿਆ ਹੋਇਆ ਘੱਲਿਆ, ਜਿਸ ਵਿੱਚ ਇੱਕ ਤੁਪਕਾ ਵੀ ਹੋਰ ਨਹੀਂ ਸਮਾ ਸਕਦਾ ਸੀ। ਇਸ ਤੋਂ ਉਹਨਾਂ ਦਾ ਭਾਵ ਇਹ ਸੀ ਕਿ ਸ਼ਹਿਰ ਮੁਲਤਾਨ ਅੱਗੇ ਹੀ ਪੀਰਾਂ ਫਕੀਰਾਂ ਨਾਲ ਨੱਕੋ ਨੱਕ ਭਰਿਆ ਹੋਇਆ ਹੈ, ਇੱਥੇ ਹੋਰ ਕਿਸੇ ਸਾਧੂ ਫਕੀਰ ਲਈ ਥਾਂ ਨਹੀਂ ਹੈ। ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਪੀਰਾਂ ਨੇ ਆਦਰ ਮਾਣ ਦੀ ਖਾਤਰ ਇਹ ਦੁੱਧ ਭੇਜਿਆ ਹੈ, ਇਸ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਹੈ। ਪਰ ਗੁਰੂ ਜੀ ਮੁਸਕਰਾਏ ਤੇ ਦੁੱਧ ਉੱਪਰ ਮਲੱਕੜੇ ਜਿਹੇ ਚਮੇਲੀ ਦਾ ਫੁੱਲ ਟਿਕਾ ਕੇ ਦੁੱਧ ਲਿਆਉਣ ਵਾਲੇ ਨੂੰ ਕਿਹਾ ਕਿ ਇਸ ਨੂੰ ਵਾਪਸ ਪੀਰਾਂ ਪਾਸ ਲੈ ਜਾਓ। ਇਸ ਤੋਂ ਗੁਰੂ ਜੀ ਨੇ ਪੀਰਾਂ ਫਕੀਰਾਂ ਨੂੰ ਇਹ ਸਮਝਾਇਆ ਕਿ ਜਿਵੇਂ ਦੁੱਧ ਨਾਲ ਭਰੇ ਹੋਏ ਛੰਨੇ ਵਿੱਚ ਚਮੇਲੀ ਜੋਗੀ ਥਾਂ ਹੈ, ਇਸ ਤਰ੍ਹਾਂ ਪੀਰਾਂ ਨਾਲ ਭਰੇ ਹੋਏ ਮੁਲਤਾਨ ਤੇ ਮੁਲਤਾਨੀਆਂ ਦੇ ਦਿਲਾਂ ਵਿੱਚ ਸਾਡੇ ਜੋਗੀ ਬਥੇਰੀ ਥਾਂ ਹੈ। ਉਸ ਫੁੱਲ ਵਾਂਗ ਅਸੀਂ ਪੀਰਾਂ ਦੇ ਉੱਪਰ ਰਹਾਂਗੇ, ਕਿਸੇ ਦੇ ਸਿਰ ਭਾਰ ਹੋ ਕੇ ਨਹੀਂ ਰਹਿੰਦੇ, ਕਿਸੇ ਦੀ ਥਾਂ ਨਹੀਂ ਖੋਹੰਦੇ। ਸਾਡਾ ਇੱਥੇ ਵਸਣਾ ਤੇ ਮਹਿਕਣਾ ਚਮੇਲੀ ਵਾਂਗ ਹੋਵੇਗਾ। ਕੁਝ ਸਮੇਂ ਬਾਅਦ ਵੱਡੇ ਵੱਡੇ ਪੀਰ ਫਕੀਰ ਗੁਰੂ ਜੀ ਨਾਲ ਵਿਚਾਰ ਚਰਚਾ ਕਰਨ ਲਈ ਆਣ ਪਹੁੰਚੇ। ਉਹਨਾਂ ਨੇ ਗੁਰੂ ਜੀ ਦੇ ਗ੍ਰਹਿਸਤੀ ਬਾਣੇ ਨੂੰ ਵੇਖ ਕੇ ਹੈਰਾਨੀ ਨਾਲ ਪੁੱਛਿਆ ਕਿ ਤੁਸੀਂ ਗ੍ਰਹਿਸਤੀ ਜਾਪਦੇ ਹੋ, ਤੁਹਾਡਾ ਸਾਡੇ ਨਾਲ ਕੀ ਮੇਲ ਹੈ? ਗੁਰੂ ਜੀ ਨੇ ਸਮਝਾਇਆ ਕਿ ਗ੍ਰਹਿਸਤ ਵਿੱਚ ਰਹਿੰਦੇ ਹੋਏ ਮੋਹ ਮਾਇਆ ਤਿਆਗ ਕੇ ਗ੍ਰਹਿਸਤੀ ਲੋਕਾਂ ਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਪੀਰ ਫਕੀਰ ਤੇ ਧਾਰਮਿਕ ਲੋਕ ਗ੍ਰਹਿਸਤੀ ਨੂੰ ਝੂਠੀਆਂ ਕਰਾਮਾਤਾਂ ਵਿਖਾ ਕੇ ਡਰਾਉਂਦੇ ਹਨ ਅਤੇ ਲੁੱਟਦੇ ਹਨ। ਇਸ ਤਰ੍ਹਾਂ ਉਹ ਆਪਣਾ ਜਨਮ ਤਾਂ ਅਜਾਈਂ ਗਵਾਉਂਦੇ ਹੀ ਹਨ, ਪਰ ਲੋਕ ਵੀ ਵਿਗਾੜ ਲੈਂਦੇ ਹਨ। ਕਿਰਤੀਆਂ ਤੋਂ ਮੰਗ ਕੇ ਖਾਣ ਵਾਲੇ ਧਾਰਮਿਕ ਨਹੀਂ ਕਹੇ ਜਾ ਸਕਦੇ, ਨਿਖਿੱਧੇ ਹੀ ਕਹੇ ਜਾ ਸਕਦੇ ਹਨ। ਜਿਨ੍ਹਾਂ ਨੂੰ ਤੁਸੀਂ ਲੁੱਟ ਕੇ ਖਾਂਦੇ ਹੋ, ਉਲਟਾ ਤੁਹਾਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ ਤਾਂ ਜੋ ਤੁਸੀਂ ਰੱਬ ਦੀ ਦਰਗਾਹ ਵਿੱਚ ਕਬੂਲ ਹੋ ਸਕੋ। ਇਸ ਪ੍ਰਕਾਰ ਆਪ ਜੀ ਦੇ ਬਚਨ ਸੁਣ ਕੇ ਪੀਰਾਂ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਆਪ ਧੰਨ ਹੋ, ਜਿਨ੍ਹਾਂ ਨੇ ਸੱਚਾ ਉਪਦੇਸ਼ ਦੇ ਕੇ ਕਲਯੁਗੀ ਕਰੋੜਾਂ ਜੀਵਾਂ ਦਾ ਉਧਾਰ ਕੀਤਾ ਹੈ। ਮੁਲਤਾਨ ਤੋਂ ਚੱਲ ਕੇ ਗੁਰੂ ਜੀ ਪਾਕ ਪਟਨ ਪਹੁੰਚੇ। ਉੱਥੇ ਉਹਨਾਂ ਨੇ ਬਾਬਾ ਸ਼ੇਖ ਫਰੀਦ ਦੇ ਉੱਤਰਾਧਿਕਾਰੀ ਤੋਂ ਫਰੀਦ ਜੀ ਦੀ ਬਾਣੀ ਦਾ ਇੱਕ ਉਤਾਰਾ ਲਿਆ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਦੇ ਸਮੇਂ ਉਸ ਵਿੱਚ ਸ਼ਾਮਲ ਕੀਤੀ ਗਈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।